ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਉਹ ਤਾਂ ਹੱਤੀ ਕਹਿੰਦੀ ਪੈਸੇ।
ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਸੋਨੂ ਕੋਲੇ ਪਹੁੰਚੇ ਆ, ਪਿੰਡ ਹਿੰਮਤਪੁਰਾ ਜੀ। ਤੇ ਅੱਜ ਆਪਾਂ ਪੰਜ ਨਾਗ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆਂਗੇ। ਤਿੰਨ ਸੂਏ ਸਵਾਏ ਤੇ ਦੋ ਗੱਭਣਾ, ਸਾਰਿਆਂ ਦੇ ਵਾਜਬ ਭਾਅ ਹੋਣਗੇ। ਗੱਲਬਾਤ ਬਾਈ ਤੋਂ ਪੁੱਛਾਂਗੇ ਤੇ ਗੱਲਬਾਤ ਸਾਰੀ ਕਰਾਵਾਂਗੇ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਬਈ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਪਿੰਡ ਜੀ? ਓਕੇ, ਚੱਲੀ ਜਾਂਦਾ ਵੀਰੇ ਕੰਮ ਕਾਰ ਵਧੀਆ?
ਵਧੀਆ ਚੱਲੀ ਜਾਂਦਾ।
ਓਕੇ, ਵਧੀਆ, ਪ੍ਰਮਾਤਮਾ ਦੀ ਕਿਰਪਾ।
ਹਾਂਜੀ ਹਾਂਜੀ, ਵਧੀਆ ਬਾਬੇ ਦੀ।
ਤੇ ਸੋਨੂੰ ਕਿੰਨੇ ਨਾਗ ਆ ਵੀਰੇ ਅੱਜ?
ਅੱਜ ਆਪਣੇ ਕੋਲੇ ਬੂਟੇ ਪੰਜ ਆ ਬਈ, ਦੋ ਤਾਂ ਸੂਣ ਵਾਲੇ ਆ ਤੇ ਤਿੰਨ ਸੂਏ ਵੇ ਤਾਜੇ ਪਹਿਲਾਂ।
ਹੂੰ ਤਿੰਨ ਸੂਏ ਸਵਾਏ ਆ ਤੇ ਦੋ ਸੂਣ ਵਾਲੇ ਹਨਾ?
ਹਾਂ, ਦੋ ਸੂਣ ਵਾਲੇ।
ਕੀ ਕੀ ਬਰੀਡ ਆ ਗਈ ਅੱਜ ਫਿਰ?
ਇਹਦੇ ਵਿੱਚ ਬਈ ਐਚ ਐਫ ਵੀ ਆ ਗਈ, ਸਾਹੀਵਾਲ ਵੀ ਆ, ਜਰਸੀ ਵੀ ਆ ਤੇ ਕ੍ਰਾਸ ਵੀ ਆ।
ਹੂੰ ਸਾਰੇ ਗਰਮੀ ਚੱਲਣ ਵਾਲੇ ਤੋਹਫੇ ਹਨਾ।
ਹਾਂ ਹਾਂ ਬਈ।
ਤੇ ਸੋਨੂੰ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਜਿਹਦੇ ਗਲਾਸਾਂ ਵਰਗੇ ਥਣ ਲੱਗੇ ਵੇ ਹਨਾ, ਦੇਖ ਕੇ ਮਨ ਖੁਸ਼ ਹੋਈ ਜਾਂਦਾ।
ਹਾਂਜੀ ਬਾਈ।
ਐਵੇਂ ਆਪਾਂ ਕਹਿ ਦਈਏ ਵਿੱਚ ਬਾਈ ਕਹਿਣਗੇ ਵੀ ਪੰਪ ਮਾਰਦਾ, ਉਹ ਗੱਲ ਨਹੀਂ ਹੈਗੀ, ਜਮਾ ਗੱਲ ਜਿਹੜੀ ਸੱਚੀ ਆ ਉਹ ਕਹਿਣੀ ਆ।
ਨਹੀਂ ਨਹੀਂ, ਉਹਦਾ ਬਈ ਗੱਲ ਹਾਂ ਸਹੀ ਗੱਲ ਆ ਬਈ।
ਸਾਹੀਵਾਲ ਤੇ ਐਚ ਐਫ ਦਾ ਕ੍ਰਾਸ ਆ ਗਿਆ ਹਨਾ,
ਬਈ ਜਿਹੜੀ ਮਰਜ਼ੀ ਸਮਝ ਲੈ, ਚਾਹੇ ਸਾਹੀਵਾਲ ਸਮਝ ਲੈ, ਚਾਹੇ ਕਿਰਲੇ ਤੋਂ ਮੰਨ ਲੈ।
ਤੇ ਜਰਸੀ ਸਮਝ ਲੈ। ਤੇ ਦੁੱਧ ਕਿੰਨਾ ਦੇ ਦੂਗੀ ਬਾਈ ਇਹ?
ਦੁੱਧ ਬਈ ਬੂਟੇ ਪਲੂਣ ਸੂਈ ਆ ਇਹ, ਜਰਸੀ ਵੱਛੀ ਨੂੰ ਜਨਮ ਦਿੱਤਾ ਇਹਨੇ ਅਗਲੇ।
ਹੂੰ ਜਰਸੀ ਵੱਛੀ ਨੂੰ ਜਨਮ ਦੇਤਾ ਤੇ ਪਲੂਣ ਸੂਈ ਆ
ਹਾਂ ਵੀਰੇ, ਕੱਲ ਦੁਪਹਿਰ ਦੀ ਸੂਈ ਆ, ਜੇਰ ਪ੍ਰੋਪਰ ਦੀ ਵੀਡੀਓ ਬਣਾਈ ਵੀ, ਵੀਡੀਓ ਬਣਾਈ ਵੀ ਵੀਰੇ।
ਕੰਪਲੀਟ ਜੀ ਜੇਰ। ਓਕੇ,
ਮੰਨ ਕੇ ਚੱਲ ਹੁਣ ਬਾਰਾਂ ਤੇਰਾਂ ਕਿਲੋ ਬੌਲਾ ਹੋ ਬਈ।
ਕਿੰਨਾ ਦੁੱਧ ਦੇ ਦੂਗੀ ਤੁਹਾਨੂੰ?
ਦੁੱਧ ਬਈ ਸਤਾਰਾਂ ਅਠਾਰਾਂ ਕਿਲੋ ਖੁੱਲਾ ਦਊ, ਖੁੱਲੇ ਹੱਸ ਕੇ ਮੌਜ ਨਾਲ
ਬਾਕੀ ਦਾ ਇਹਦਾ ਜਿਹੜਾ ਥਣ ਲੇਵਾ ਤੇ ਇਹਦੀ ਜਿਹੜਾ ਭਾਂਡਾ ਉਹ ਦੱਸਦਾ ਖੋਲੋ ਜੀ ਤੋਰਾ ਤਰ।
ਦੱਸਦਾ ਬਈ। ਭਾਂਡਾ ਭੂੰਡਾ ਬਾਕੀ ਸੀਲ ਠੰਡੀ ਆਏ ਬਈ, ਕੋਈ ਪਹਿਲਾਂ ਜਿਵੇਂ ਔਲ ਸੌਲ ਕਰੇ।
ਸੀਲ ਸਾਊ ਫੁੱਲ ਆ ਜੀ।
ਲੈ ਆਹ ਦੇਖ, ਇੱਕ ਕਹਿਣ ਵਾਲੀ ਗੱਲ ਹੁੰਦੀ, ਇੱਕ ਥੱਲੇ ਦਿਖਾਵਾਂਗੇ ਵੀ ਆਪਾਂ ਬਹਿ ਕੇ।
ਓਕੇ ਜੀ, ਆਹ ਦੇਖੋ। ਹੂੰ ਤੇ ਨਾਗ ਆਪਣੇ ਪੰਜ ਹੋ ਜਾਣੇ ਆ, ਧਾਰ ਆਪਾਂ ਤੁਹਾਨੂੰ ਕਿਸੇ ਦੀ ਨਹੀਂ ਜੀ ਮਾਰ ਕੇ ਦਿਖਾਉਣੀ।
ਧਾਰ ਫਿਰ ਵੀਡੀਓ ਲੰਮੀ ਬਣ ਜਾਂਦੀ ਹੈ ਵਿੱਚ ਜੇ ਨਹੀਂ ਕਹਿੰਦੀ ਵੀਡੀਓ।
ਓਕੇ ਜੀ, ਫਿਰ ਬਾਈ ਦੇਖਦੇ ਨਹੀਂ ਹਨਾ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ ਪੂਰਾ ਫਸਟ ਕਲਾਸ ਜੀ ਥਣ ਲੇਵਾ ਬੈਠ ਦਾ, ਤੇ ਮਗਰ ਵੀ ਬੱਛੀ ਹੈਗੀ।
ਹਾਂ ਹਾਂ,
ਆਹ ਕਰੋ।
ਬਾਕੀ ਕੱਦ ਕਾਠ ਵਜਨ ਵਜਨ ਪੂਰਾ ਫੁੱਲ ਆ।
ਹੂੰ ਨਹੀਂ ਪੂਰਾ ਫੁੱਲ ਵਜਨ ਵਜੂਦ। ਫਿਰ ਕਿੰਨਾ ਦੁੱਧ ਦੇ ਦੂਗੀ ਤੁਹਾਨੂੰ ਐਤਕੀ?
ਦੁੱਧ ਬਈ ਬੂਟੇ ਸਤਾਰਾਂ ਅਠਾਰਾਂ ਕਿਲੋ ਕੋਈ ਮਰਜੀ ਖੁੱਲਾ ਹੱਸ ਕੇ ਚਵਾਈ ਕਰੇ, ਜਿੱਥੇ ਮਰਜੀ ਖੜਾ ਲਾ ਬਈ। ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ। ਲੈ ਲੈ ਕਰਮ ਵਾਲੀ ਆਹ ਚੀਜ਼ਾਂ ਹੁੰਦੀਆਂ ਬਈ।
ਹੂੰ ਆਹ ਦੇਖੋ ਜੀ, ਕਰੋ ਥਣ ਲੇਵਾ ਨੇੜ। ਹੂੰ ਭਾਂ ਦੀ ਪੂਛ ਫੜੀ ਫਿਰੋ, ਥਣ ਲੇਵਾ ਕਰੋ ਚੈੱਕ ਨੇੜ।
ਲੈ ਵੀਰੇ, ਮੈਂ ਕਿਹਾ ਦੇਖ ਲੈ ਬੂਟੇ ਬਈ, ਚਾਹੇ ਤੂੰ ਵੀ ਹੱਥ ਲਾਈ ਜਾ, ਕੋਈ ਚੱਕਰ ਨਹੀਂ ਵੀਰੇ।
ਓਕੇ ਜੀ, ਓਕੇ, ਠੀਕ ਆ ਵੀਰੇ, ਚਲੋ ਲਿਆਓ। ਕੁਆਲਿਟੀ ਪੂਰੀ ਫੁੱਲ ਹੈ ਇਹਦੀ, ਤੇ ਪਸ਼ੂ ਇਹੋ ਜਿਹਾ ਚੰਗਾ ਰਹਿੰਦਾ ਹਨਾ ਜਿਹੜਾ ਜਾ ਕੇ
ਬਾਕੀ ਬਈ ਬੂਟੇ ਹੁਣ ਜਿਹੜਾ ਮੌਸਮ ਆ ਗਿਆ ਗਰਮੀ ਦੇ ਵਿੱਚ ਇਹੀ ਕੰਮ ਚੱਲਦਾ।
ਇਹਨਾਂ ਦਾ ਟਾਈਮ ਚੱਲਣ ਵਾਲਾ। ਇਹ ਤੁਹਾਡੀ ਗੱਲ ਜਮਾ ਜਾਇਜ਼ ਆ। ਹੂੰ ਕੁਆਲਿਟੀ ਤੇ ਕਿੰਨਾ?
ਕੋਈ ਕੱਦ ਕਾਠ ਨਾ ਛੋਟਾ ਮੰਨੇ, ਵਜਨ ਨਾ ਮੰਨੇ।
ਓਕੇ ਓਕੇ, ਮਗਰ ਫਿਰ ਨਹੀਂ ਨਹੀਂ, ਬਾਕੀ ਵੱਡੀ ਗੱਲ ਕਰਮ ਵਾਲੀ ਸੀਲ ਬਹੁਤ ਜ਼ਿਆਦੇ ਆ।
ਕੋਈ ਅਗਲਾ ਕਹ ਲੱਸੀ ਆ, ਪੂਰੀ ਰਾਜੀ ਬੈਠ ਆ ਬਈ। ਸੀਲ ਹਾਂ ਬਈ
ਹੂੰ ਤੇ ਤੁਹਾਨੂੰ ਮਗਰ ਬੱਛੀ, ਤੇ ਹੁਣ ਬੌਲਾ ਕਿੰਨਾ ਰੈਡੀ ਆ?
ਵੀਰੇ, ਬਾਰਾਂ ਤੇਰਾਂ ਕਿਲੋ ਬੂਟੇ ਰੈਡੀ ਆ, ਕੱਲ ਦੁਪਹਿਰ ਦੀ ਬਈ।
ਕਿੰਨਾ ਕੁ ਕਹਿ ਕੇ ਦੇ ਦਿਆਂ ਜਮਾ ਜਾਇਜ਼ ਵਾਲਾ
ਦੁੱਧ ਦਾ ਦੇਖ ਬੂਟੇ, ਜਿਹੜੀ ਪਲੂਣ ਹੁੰਦੀ ਆ ਬਈ ਸੇਵਾ ਦਾ, ਪਰ ਆਪਣੀ ਜੱਜਮੈਂਟ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਖੁੱਲਾ ਦਊ।
ਸੇਵਾ ਦਾ ਜੱਜਮੈਂਟ ਜੀ, ਤੇ ਪੈਸੇ?
ਬਾਕੀ ਕੋਈ ਛੋਟੀ ਨਾ ਮੰਨ ਕੇ ਲਵੇ, ਵੱਡੀ ਭੈੜ ਹੈਗੀ ਬਈ।
ਹੂੰ ਹੂੰ ਓਕੇ ਆ ਜੀ, ਜਮਾ ਚਵਾਈ ਚ ਵੀ ਮੋਟੀ ਆ ਫਿਰ ਪੂਰੀ।
ਬਾਕੀ ਥਣ ਦੇਖ ਬੂਟੇ, ਲੈ ਆਹ ਦੇਖ, ਪੂਰੀ ਵਧੀਆ ਮੈਂ ਪੂਰੀ ਬਈ ਗੰਨੇ ਵਰਗੀ ਆ।
ਓਕੇ ਓਕੇ, ਪੈਸੇ ਤੇ ਦੋ ਨੰਬਰ ਆਪਾਂ ਕਰ ਲਗੇ।
ਪੈਸੇ ਫੋਨ ਤੇ ਕਰ ਲੂੰ। ਇਹ ਵੀ ਪਲੂਣ ਸੂਈ ਆ ਬੂਟੇ, ਜਰਸੀ ਵੱਸੀ ਇਹਦੇ ਮਗਰ ਪੂਰੀ ਟੌਪ ਦੀ ਬਈ ਲੈ ਬਈ, ਪੂਰਾ ਟੌਪ ਆ ਬੂਟੇ।
ਓਕੇ ਜੀ। ਤੇ ਲੇਵਾ ਲੂਵਾ ਬੜਾ ਖਬਰਦਾਰ ਇਹਦਾ ਵੀ ਹਨਾ।
ਆਹ ਦੇਖ ਜਰਸੀ ਵੱਸੀ ਦੇ ਮਗਰ ਹੀ ਇਹਦੇ।
ਕੱਢ ਲਿਆ ਇਹਨੂੰ ਬਾਹਰ ਨੂੰ। ਹੂੰ ਜਰਸੀ ਵੱਛੀ ਨੇ ਜਨਮ ਦਿੱਤਾ। ਆ ਦੇਖੋ ਜੀ। ਹੂੰ ਨਨਾੜੂਆ ਨਾਲ ਹਨਾ।
ਹਾਂਜੀ ਵੀਰੇ, ਹਾਂ ਇਹ ਵੀ ਕੱਲ ਦੁਪਹਿਰ ਦੀ ਸੂਈ, ਜੇਰ ਇਹਦੀ ਓਕੇ ਆ।
ਕਦੋਂ ਸੂਈ ਹੈ ਵੀਰੇ? ਓਕੇ। ਸਿੰਘ ਆ ਗਏ ਛੋਟੇ ਛੋਟੇ, ਕਹਿੰਦੀ ਤਾਂ ਨਹੀਂ ਕਰਮ ਵਾਲੀ ਕੋ?
ਸਿੰਘ ਕੁਛ ਨਹੀਂ ਬਈ ਕਹਿੰਦੀ, ਉਹੀ ਬੂਟੇ ਕਹਿਣ ਦਾ ਕੋਈ ਫਾਇਦਾ ਨਹੀਂ ਬਾਰ-ਬਾਰ ਗੱਲ ਨੂੰ।
ਓਕੇ ਓਕੇ ਜੀ, ਓਕੇ।
ਲੈ ਬਈ ਜਿੱਥੇ ਮਰਜ਼ੀ ਬਹਿ ਲੈ ਲੈ ਜਿੱਥੇ ਚਾਹੇ ਧਾਰਾਂ ਮਾਰਦੀ ਵਿਚਾਲੇ ਵਿਹੜੇ ਤੇ ਖੜਾ ਕੇ ਲੈ ਬਈ।
ਆ ਦੇਖੋ, ਠੀਕ ਆ ਵੀਰੇ। ਲੈ
ਉਹ ਗੱਲ ਕਰ ਵੀਡੀਓ ਲੰਮੀ ਬਣ ਜਾਂਦੀ ਆ ਬਈ, ਤੈਨੂੰ ਫਾਇਦਾ
ਬਸ ਵੀਰੇ ਠੀਕ ਆ, ਜਮਾ ਤਾਂ ਗੱਲ ਤੇਰੀ ਜਾਇਜ਼, ਜਿਹੜੀ ਗੱਲ ਕਹੀ ਉਹੀ ਹੋਈ ਹੈ ਨਾ।
ਉਹੀ ਬਈ।
ਠੀਕ ਆ, ਲੈ ਚੱਲ।
ਬਾਕੀ ਦੁੱਧ ਦੀ ਗੱਲ ਕਰੀਏ ਪੰਦਰਾਂ ਸੋਲਾਂ ਕਿਲੋ ਮੌਜ ਨਾਲ ਦੇਈਏ ਖੁੱਲਾ, ਚਾਹੇ ਕੋਈ ਵੱਧ ਚੋਲੇ।
ਠੀਕ ਆ। ਤੇ ਬਾਕੀ ਦਾ ਹੂੰ ਤੇ ਬੱਚੀ ਊਂ ਵੀ ਗੜ ਬੇਰ ਕੀ ਪਈ ਆ ਹਨਾ।
ਬਾਕੀ ਪਹਿਲਾ ਸੂਆ ਬੂਟੇ। ਬਾਕੀ ਸਿੰਗਾਂ ਵਾਲੀ ਗੱਲ ਕਰੀਏ ਵਿੱਚ ਬੰਦੇ ਡਰ ਜਾਂਦੇ ਸਿੰਗਾਂ ਤੋਂ, ਕਹਿੰਦੀ ਨਹੀਂ ਕੁਛ ਲੈ, ਉਹੋ ਜੀ ਕਹਾਣੀ ਹੈਗੀ ਮਾਰਨ ਮਰੋਣ ਵਾਲੀ।
ਹੂੰ ਲੈ ਨਹੀਂ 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 ਕਹਿੰਦੀ ਕੁਛ। ਠੀਕ ਆ, ਠੀਕ, ਲੈ ਚਲੋ ਵੀਰੇ। ਕੁਆਲਿਟੀ ਪੂਰੀ ਫੁੱਲ ਆ ਹਨਾ।
ਹਾਂਜੀ ਵੀਰੇ, ਪੰਦਰਾਂ ਸੋਲਾਂ ਕਿਲੋ ਖੁੱਲਾ ਹੋਊ ਬਈ।
ਕਿੰਨਾ ਫਿਰ? ਪੰਦਰਾਂ ਤੋਂ ਸੋਲਾਂ ਕਿਲੋ। ਠੀਕ ਹੈ। ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦੀ ਫੋਨ ਤੇ ਕਰ ਲਾਂਗੇ ਬੂਟੇ, ਨਹੀਂ ਹੋਣੀ ਆਪਾਂ।
ਆਈ ਸਾਰੇ ਫਿਰ ਫੋਨ ਤੇ ਹੀ ਰਹਿਣਗੇ ਰੇਟ ਆਪਣੇ।
ਹਾਂਜੀ ਵੀਰੇ,
ਓਕੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਦੋ ਤੁਹਾਨੂੰ ਦਿਖਾ ਦਿਆਂ ਦੁੱਧ ਪੀਣ ਵਾਲੇ ਸੌਦੇ ਆ, ਨੇੜ ਤੋਂ ਦਿਖਾ ਦਿੰਦੇ ਜੀ।
ਮਾੜਾ ਜਿਹਾ ਨੇੜ ਤੋਂ ਫਿਰ ਦਿਖਾ ਦੇ ਥਣ ਬੂਟੇ ਮੂਹਰੋਂ ਵੀ।
ਆ ਦੇਖੋ,
ਆਹ ਚੈੱਕ ਕਰਾ ਦੇ ਥਣ, ਦੇਖ ਕੋਈ ਛੋਟਾ ਮੰਨ ਕੇ ਨਾ ਲਵੇ ਬਈ ਥਣ।
ਆ ਦੇਖੋ ਜੀ। ਹੂੰ ਥਣ ਬੜਾ ਲੱਗਿਆ ਹਨਾ।
ਦੇਖ ਭਾਂਡਾ ਲੈ, ਜਿਵੇਂ ਮਰਜੀ ਬਹਿ ਜਾ ਬਈ ਲੈ
ਓਕੇ ਜੀ। ਤੇ ਬਾਕੀ ਦਾ ਮਗਰੋਂ ਵੀ ਫਿਟਿੰਗ ਵਾਲਾ ਲੇਵਾ ਪਾਉਂਦੀ, ਪੈਰ ਧਰ ਕੇ ਉੱਤੇ ਚੜ ਜਾ ਹਨਾ।
ਬਾਈ, ਕੋਈ ਚੱਕਰ ਹੀ ਲੈ, ਜਿੱਧਰ ਮਰਜੀ ਬਹਿ ਜਾ ਬੂਟੇ ਲੈ।
ਹੂੰ ਆ ਦੇਖੋ ਲੱਤਾਂ ਫੜ ਕੇ।
ਐ ਲੱਤਾਂ ਚੱਕੀ ਆ ਲੈ, ਐਨੀ ਗਾਣੀ ਸੀਲ ਹੁੰਦੀ ਬਈ।
ਓਕੇ ਆ ਜੀ, ਠੀਕ ਆ ਵੀਰੇ। ਤੇ ਹੁਣ ਆਪਾਂ ਕਰ ਲਈਏ ਤਿੰਨ ਨੰਬਰ ਸਾਹੀਵਾਲ ਦੀ ਗੱਲ।
ਇਹ ਵੀ ਪਲੂਣ ਹੀ ਸੂਈ ਆ ਬੂਟੇ,
ਪਲੂਣ ਸੂਏ ਕੱਢੋ ਇਹਨੂੰ ਬਾਹਰ ਨੂੰ। ਤੇ ਦੁੱਧ ਜਮਾ ਰੈਡੀ ਕਿੰਨਾ
ਇਹਦੇ ਮਗਰ ਵੀ ਜਰਸੀ ਬੱਸੀ ਆ ਬਾਈ। ਦਸ ਦਿਨ ਦਸ ਦਿਨ ਸੂਈ ਨੂੰ ਹੋ ਗਏ, ਨੌ ਤੋਂ ਦਸ ਕਿਲੋ ਦੁੱਧ ਰੈਡੀ ਆ ਬਈ।
ਮਿਣ ਕੇ ਦੇ ਦਿਆਂਗੇ।
ਹਾਂ ਬਈ, ਇਹਦਾ ਕੋਈ ਦੱਸਣ ਦੀ ਲੋੜ ਹੀ ਨਹੀਂ ਜਿਹੜੀ ਮੌਜ ਨਾਲ ਮੌਜ ਨਾਲ ਬਈ, ਪੂਰੀ ਠੰਡੀ ਆ ਬਈ।
ਫੈਟ ਵਾਲਾ ਦੁੱਧ ਹੋਊਗਾ। ਮੱਝ ਦਾ ਮੁਕਾਬਲਾ ਨੇ ਕਰਨਾ ਹੀ ਕਰਨਾ ਹੁਣ। ਸੀਲ ਸਾਊ ਵੀਰੇ। ਠੀਕ ਆ। ਤੇ ਆ ਲੈ ਚਲੋ ਜੀ।
ਥੋੜਾ ਚਿਰ ਤੋਂ ਭਾਵੇਂ ਡਰ ਜੇ, ਕਹਿੰਦੀ ਇਹ ਵੀ ਨਹੀਂ ਕੁਛ।
ਨਹੀਂ ਓਕੇ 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 ਜਮਾ। ਤੇ ਪਹਿਲਾ ਸੂਆ ਸੂਈ ਵੀ ਆ ਹਨਾ।
ਹਾਂਜੀ ਵੀਰੇ, ਪਲੂਣ।
ਅੱਜ ਫਿਰ ਪਹਿਲੇ ਦੂਜੇ ਵਾਲੀਆਂ ਆ ਗਈਆਂ ਹਨਾ।
ਹਾਂ ਹਾਂ ਬਾਈ,
ਓਕੇ ਜੀ। ਤੇ ਵੱਛੀ ਪੂਰੀ ਗੜਬੇ ਵਰਗੀ, ਗਰਮੀ ਇਹਦੇ ਨੇੜੇ ਤੇੜੇ ਵੀ ਨਹੀਂ ਲੰਘਣੀ, ਆਉਣੀ ਤਾਂ ਦੂਰ ਆ ਹਨਾ।
ਨਹੀਂ ਕੋਈ ਚੱਕਰ ਨਹੀਂ ਵੀਰ, ਕੋਈ ਚੱਕਰ ਹੀ ਨਹੀਂ ਹੋ ਜਾ ਲੈ ਵੀਰੇ।
ਠੀਕ ਹੈ ਜੀ। ਆ ਦੇਖੋ, ਆ ਫੇਸ ਕਰੋ ਚੈੱਕ ਜੀ।
ਥੋੜਾ ਤੇ ਤੋਂ ਡਰਦੀ ਆ ਤਾਂ ਹੱਥ ਵੀ ਜੇ ਮਰਜੀ ਤੁਰੀ ਆ, ਕੁਛ ਨਹੀਂ।
ਤੇ ਰੰਗ ਰੁੰਗ ਬੜਾ ਹਨਾ ਇਹਦਾ ਯਾਰ ਪਿਆਰਾ।
ਹਾਂ ਹਾਂ ਬਾਈ, ਬਾਕੀ ਲੇਵਾ ਦੇ ਲੈ ਬੂਟੇ, ਇਹਦਾ ਵੀ ਫਿਟਿੰਗ ਆ
ਠੀਕ ਆ, ਲੈ ਚਲੋ। ਫਿਟਿੰਗ ਵਾਲਾ ਦੁੱਧ ਵੀ ਤੂੰ ਜਾਇਜ਼ ਦੱਸਿਆ ਇਹ ਜਿਹਨੂੰ ਅਗਲਾ ਚੌਦਾਂ ਪੰਦਰਾਂ ਵੀ ਕਹਿ ਦਿੰਦਾ।
ਪੂਰਾ ਯਾਰ, ਚਾਹੇ ਬਾਰਾਂ ਤੇਰਾਂ ਕਿਲੋ ਚੋਲੇ।
ਹਾਂ ਓਕੇ ਜੀ। ਦਸ ਦਿਨ ਸੂਈ ਨੂੰ ਮਗਰ ਕੀ ਆ ਗਿਆ ਤੁਹਾਨੂੰ ਵੀਰੇ?
ਬਸ ਦਸ ਨਾ ਬਾਰਾਂ ਦਿਨ ਹੋ ਗਏ ਹੋਣਗੇ ਬਈ।
ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਬੱਸੀ ਆ ਜਰਸੀ ਬਈ।
ਇਹਦੇ ਵੀ ਮਗਰ ਵੱਛੀ ਆ ਹੈ।
ਹਾਂਜੀ ਬਈ,
ਤਿੰਨਾਂ ਦੇ ਮਗਰ ਫਿਰ ਅੱਜ ਆਫਰ ਹੀ ਆ, ਤਿੰਨਾਂ ਦੇ ਮਗਰ ਬੱਚੀਆਂ ਹੀ।
ਹਾਂ ਬੱਸੀਆਂ ਹੀ ਆ ਬਈ।
ਓਕੇ ਜੀ। ਆ ਦੇਖੋ ਥਾਣ ਲੇਵਾ ਨੇੜੇ ਤੋਂ ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ। ਹੂੰ ਤੇ ਬਾਈ ਇਹਦੀ ਡਿਮਾਂਡ ਕੀ ਆ?
ਤੂੰ ਹੀ ਦੱਸ ਦੇ ਬੂਟੇ ਕਿੰਨੀ ਕਰ ਲਈ
ਦੇ ਦੇ ਪੈਂਤੀ ਹਜ਼ਾਰ ਦੀ।
ਤੇਤੀ ਦੀ ਦੇ ਦਾਂਗੇ,
ਚਲੋ ਬੱਤੀ ਦੇ ਛੱਡ ਦੀ ਬੱਚਾ।
ਚੱਲ ਬੱਤੀ ਦੀ ਛੱਡ ਦਾਂਗੇ ਲੈ।
ਤੇ ਹੁਣ ਆਪਾਂ ਕਰ ਲਈਏ ਗੱਲ।
ਬਾਕੀ ਇੱਕ ਗੱਲ ਹੋਰ ਆ ਬਈ, ਇੰਨੇ ਦੀ ਤੋਕੜ ਗਾਣੀ ਦਿੰਦਾ ਜੀ।
ਹੂੰ ਤੇ ਮੈਂ ਤਾਂ ਵੀਰੇ ਤੁਹਾਡੇ ਤੁਹਾਡਾ ਫਾਇਦਾ ਕਰਨਾ, ਵੀਡੀਓ ਦੇਖਣ ਆਇਆ ਜਾਂਦਾ, ਤੇ ਸੋਨੂੰ ਨੂੰ ਵੀ ਚਾਰ ਰੁਪਏ ਬਚਣ ਫੇਰ ਹੀ ਆ ਹਨਾ ਵੀਰੇ।
ਹਾਂਜੀ ਬਈ,
ਤੇ ਹਜ਼ਾਰ ਪੰਦਰਾਂ ਸੌ ਬਾਜੇ ਪਹੂ ਜੋ ਬਹੁਤ ਹੁੰਦਾ ਕਿਸੇ ਭੈਣ ਭਰਾ ਦੇ ਲੀੜੇ ਨੂੰ ਲੱਗਦੇ।
ਬਹੁਤ ਹੁੰਦਾ ਬਈ, ਬਾਹਲਾ ਲੁੱਟ ਵਾਲਾ ਕੰਮ ਨਹੀਂਗਾ
ਠੀਕ ਆ ਵੀਰੇ। ਤੇ ਸੋਨੂੰ ਇਹ ਕਿੰਨਾ ਚਿਰ ਕੱਢਦੀ ਵੀਰੇ?
ਇਹ ਬਈ। ਲੈ ਜੂ ਬੂਟੇ ਹਜੇ ਨੌ ਤੋਂ ਦਸ ਦਿਨ, ਅੱਜ ਹੀ ਆਈ ਆਪਣੇ ਕੋਲੇ।
ਤੇ ਕੁਆਲਿਟੀ ਕਬੂਲਟੀ ਇਹਦੀ ਮੂੰਹੋਂ ਬੋਲਦੀ ਹੈ ਨਾ ਬੱਚੀ ਦੀ, ਤਾਂ ਤਸਲੀਨ ਵਰਗਾ ਰੰਗ।
ਹਾਂ ਹਾਂ, ਵਜਨ ਵਜਨ ਖਾਣ ਖੂਨ ਪੂਰਾ ਚੰਗਾ। ਬਾਕੀ ਪਿੰਡਾ ਪੁੰਡਾ ਦੇਖਦਾ, ਸ਼ਾਈਨਿੰਗ ਬਹੁਤ ਵਧੀਆ।
ਹੂੰ ਖੋਲੋ।
ਤੇ ਜਿੱਦਾਂ ਤਿਆਰ ਹੋ ਗਈ ਗੱਲਾਂ ਹੋਰ ਹੀ ਹੋਣਗੀਆਂ ਹਨਾ।
ਹਾਂਜੀ ਵੀਰੇ, ਇਹ ਤਾਂ ਜੀ ਆਈ ਆਪਣੇ ਕੋਲ ਹੁਣੀ ਆਈ,
ਓਕੇ ਜੀ, ਓਕੇ ਓਕੇ ਓਕੇ। ਕੁਆਲਿਟੀ ਪੂਰੀ ਫੁੱਲ ਹੈ ਇਹਦੀ।
ਚਾਹੇ ਇਹਨੂੰ ਕੋਈ ਜਰਸੀ ਮੰਨ ਲੇ, ਚਾਹੇ ਐਚਐਫ ਮੰਨ ਲੇ।
ਤੇ ਫਿਰ ਚੰਗੀ ਕਰਕੇ ਤੁਹਾਨੂੰ ਚਾਰ ਦਿਨ ਦਿਨ ਕੱਟਦੀ ਲੈ ਲਈ ਹਨਾ।
ਹਾਂ ਹਾਂ ਬਈ,
ਓਕੇ ਜੀ। ਤੇ ਬਾਕੀ ਦੀ ਗੱਲ ਇਹਨੇ ਦੇਣਾ ਦੁੱਧ ਪੂਰਾ ਵਧੀਆ। ਕੱਢ ਦੂ ਵੀਹ, ਕੱਢ ਦੂ।
ਦੁੱਧ ਬਈ ਬੂਟੇ ਇੱਕ ਤਾਂ ਕਹਿਣ ਵਾਲਾ ਹੁੰਦਾ ਸਤਾਰਾਂ ਅਠਾਰਾਂ ਕਿਲੋ ਪਲੂਣ ਨੇ ਦਿੱਤਾ ਵਾ ਬਈ, ਵੀਹ ਕਿਲੋ ਮੌਜ ਨਾਲ ਦੁੱਧ ਖੁੱਲਾ ਬਈ ਬੂਟੇ।
ਠੀਕ ਆ ਵੀਰੇ, ਵੀਹ।
ਲੈ ਝੋਲ ਝਾਲ ਬਹੁਤ ਆ ਇਹਦਾ, ਸੁੱਖ ਰੱਖੇ ਮਹਾਰਾਜ ਬਾਬਾ ਨਾਨਕ, ਜੇ ਤਾਂ ਵਿਕ ਗਈ ਤਾਂ ਵੇਚ ਦਾਂਗੇ, ਨਹੀਂ ਆਪਣੇ ਚੈਨਲ ਦੀ ਦੁਬਾਰੇ ਵੀਡੀਓ ਪਾਵਾਂਗੇ ਕੋਈ ਵੀ ਨਹੀਂ ਬਈ।
ਬਾਕੀ ਦਾ ਫੀਟਿੰਗ ਵਾਲਾ ਲੇਵਾ ਇਹਦਾ, ਫੇਸ ਫੂਸ ਕਰੋ ਚੈੱਕ। ਓਕੇ ਓਕੇ, ਸੂਈ ਵੀ ਦੀ। ਤੇ ਕਿੰਨੇ ਦਿਨ ਕਹਿ ਕੇ ਦੇ ਦਿਆਂਗੇ ਹੁਣ ਇਸ ਟਾਈਮ?
ਆਪਾਂ ਬਈ ਦਸ ਬਾਰਾਂ ਦੇ ਮਾਲਕਾਂ ਨੇ ਦੱਸੇ, ਦਸ ਬਾਰਾਂ ਦੀ ਉਵੇਂ ਹੀ ਦੱਸਣਾ ਬਈ।
ਉਸੇ ਤਰ੍ਹਾਂ ਹੀ ਆਪਾਂ ਦੱਸ ਦੇਣਾ, ਵੱਧ ਵੀ ਲੈ ਸਕਦੀ ਹੈ, ਘੱਟ ਵੀ ਲੈ ਸਕਦੀ ਹੈ।
ਹਾਂ ਬਈ, ਉਹ ਵੱਧ ਵੀ ਲਿਆ ਸਕਦੀ, ਕੋਈ ਵੱਡੀ ਗੱਲ ਨਹੀਂ।
ਆਹ ਦੇਖੋ ਜੀ।
ਬਾਕੀ ਸਾਈਜ਼ ਫੁੱਲ ਆ, ਚੌੜੀ ਚੂੜੀ, ਵਜਨ ਵਜਨ ਪੂਰਾ ਬਈ।
ਹੂੰ, ਓਕੇ ਜੀ। ਕਿੰਨੇ ਪੈਸੇ ਆ ਬਾਈ ਤੁਹਾਨੂੰ ਇਹਦੇ?
ਫੋਨ ਤੇ ਹੀ ਕਰ ਲਾਂਗੇ ਬੂਟੇ ਦਾ ਵੀ।
ਤੇ ਹੁਣ ਆ ਗਈ ਪੰਜਾਬ ਵਾਲੀ ਜਰਸੀ, ਥੋੜਾ ਜਿਹਾ ਐਰ ਸ਼ਹਿਰ ਨਾਲ ਟੱਚ।
ਹਾਂਜੀ ਵੀਰੇ, ਆ ਦੇਖ ਲੈ ਝੋਲ ਝਾਲ ਤੇ ਬੂਟੇ, ਲੈ ਕਾਗਜ਼ ਵਰਗਾ ਲੇਵਾ।
ਤੇ ਇਹਦੀ ਕੀ ਕੁਆ? ਹਾਂਜੀ, ਓਕੇ ਓਕੇ। ਤੇ ਥਣ ਥੁਣ ਜਮਾ ਇੱਕੋ ਬੈਲੈਂਸ 'ਚ ਲੱਗੇ ਹੋਏ ਹਨ ਚਾਰੇ।
ਹਾਂ ਹਾਂ ਬਈ,
ਤੇ ਹੁਣ ਆਪਾਂ ਜਰਸੀ ਦੀ ਗੱਲ ਕਰ ਲਈਏ ਵੀਰੇ।
ਇਹ ਵੀਰੇ ਹੁੰਦੀ ਆ ਬੂਟੇ ਦੂਜਾ ਨਾ ਤੀਜਾ ਸੂਆ ਹੋਊ।
ਤੀਜਾ ਸੂਆ। ਤੇ ਕਿੰਨਾ ਕਿੰਨਾ ਦੁੱਧ ਕੱਢਿਆ?
ਹਾਂ ਵੀ ਜਦਾਈ ਬਾਈ ਆਪਣੀ ਕਿਸੇ ਨਾਲ ਨਹੀਂ।
ਕਿੰਨਾ ਦੁੱਧ ਕੱਢਿਆ?
ਤੇ ਦੁੱਧ ਬਾਈ ਦੇ ਦੂਗੀ ਵੀਹ ਕਿਲੋ ਖੁੱਲਾ, ਪੂਰੀ ਸੀਲ ਠੰਡੀ ਆ, ਹਵਾਨਾ ਦੇਖ ਢਿੱਲ ਢੁੱਲ ਬਹੁਤ ਵੀ, ਥਣ ਥੁਣ ਬਹੁਤ ਚੰਗਾ ਲੱਗਿਆ,
ਵੀਹ ਕਿਲੋ। ਓਕੇ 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 ਜੀ। ਥਣ ਥੁਣ ਪੂਰਾ ਗਲਾਸਾਂ ਵਰਗਾ ਇਹਦਾ ਲੱਗਿਆ। ਲੈ ਚਲੋ ਜੀ, ਕੁਆਲਿਟੀ ਪੂਰੀ ਚੰਗੀ, ਲਾਟ ਵਾਂਗੂ ਜਾਗਦੀ ਹੈ। ਬਾਕੀ ਦਾ ਵਜਨ ਵਜੂਦ ਵਾਲੀ ਉਵੇਂ ਨਹੀਂ, ਨਿੱਕੀ ਜੀ ਨਹੀਂ।
ਵਜਨ ਵਾਲੀ ਵਹਿੜ ਆ ਬਾਈ।
ਹੂੰ, ਨਿੱਕੀ ਮੋਟੀ ਜੀ ਨਹੀਂ ਹੈਗੀ ਜੀ। ਆਪਾਂ ਕਹਿ ਦਈਏ ਜੇ ਹੋਈ ਤਾਂ ਆਪਾਂ ਬੋਲ ਦਿਆਂਗੇ।
ਹਾਂ ਬਾਈ,
ਜਿਹੜੀ ਤੁਹਾਨੂੰ ਇੱਕ ਸਾਹੀਵਾਲ ਵੈੜ ਤੇਤੀ ਹਜ਼ਾਰ ਵਾਲੀ, ਉਹਦਾ ਕੱਦ ਮੀਡੀਅਮ ਆ, ਉਹ ਉਸ ਹਿਸਾਬ ਨਾਲ ਜੱਜ ਕਰ ਲਿਓ ਜੀ।
ਹਾਂਜੀ ਬਾਈ,
ਦਿਖਾਈ ਹੈ ਨਾ ਆਪਾਂ। ਤੇ ਆਹ ਦੇਖੋ ਜੀ। ਹੂੰ, ਤੁਹਾਨੂੰ ਲੇਵਾ ਬਹੁਤ ਤਿਆਰ ਕਰਨਾ ਬਾਈ ਇਹਨੇ ਹਨਾ।
ਲੇਵਾ ਤਾਂ ਬਾਈ ਬੂਟੇ ਜੇ ਤਾਂ ਵਿਕ ਗਈ ਵਿਕ ਗਈ, ਨਹੀਂ ਆਪਣੇ ਚੈਨਲ ਦੀ ਫਿਰ ਵੀ ਵੀਡੀਓ ਪਾਵਾਂ।
ਓਕੇ ਓਕੇ, ਕਿਉਂਕਿ ਇਹੋ ਜਿਹੀਆਂ ਮਿਲਦੀਆਂ ਬਹੁਤ ਘੱਟ ਆ ਚੰਗੇ ਲੇਵੇ ਵਾਲੀਆਂ।
ਮਿਲਦੀਆਂ ਬਹੁਤ ਘੱਟ ਆ ਬਾਈ।
ਚਲੋ ਇਹ ਤਾਂ ਆਪਾਂ ਨਾਲ ਹੁਣ ਜੋ ਦੂਜੀਆਂ ਦੋ ਦਿਖਾਤੀਆਂ, ਦਿਖਾਉਣੀਆਂ ਤਾਂ ਹੈ ਨਹੀਂ ਸੀ ਨਾ, ਜੋ ਤਿੰਨਾਂ ਵੀਡੀਓ ਸੂਈਆਂ ਦੀ ਬਣਾਉਣੀ ਸੀ,
ਹਾਂਜੀ ਹਾਂਜੀ, ਆ ਵਿੱਚ ਕਈ ਕੱਚੀ ਕੋਈ ਵੀਰ ਸਾਂਭਣ ਵਾਲਾ ਹੁੰਦਾ।
ਸਾਂਭਣ ਵਾਲਾ ਹੁੰਦਾ। ਤੁਹਾਨੂੰ ਵੀਹ ਕਿਲੋ ਦੁੱਧ ਦੇ ਦੂ। ਸੂਆ ਤੀਜਾ ਆ ਗਿਆ, ਬਰੀਡ ਆ ਗਈ ਐਰ ਸ਼ਹਿਰ ਤੇ ਜਰਸੀ, ਤੇ ਕੱਦ ਘਾਟ ਫੁੱਲ ਆ ਗਿਆ।
ਐ ਸ਼ਹਿਰ ਦੀ ਬੂਟੇ ਤਰੀਕਾ ਮੁੰਡਾ ਦੇਖ ਲੈ ਬਾਈ, ਲੈ ਜਮਾ ਕਾਗਜ਼ ਵਰਗਾ ਜਮਾ ਥਾਣਾ ਦੀ ਓਕੇ ਬਾਈ, ਚਾਹੇ ਕੋਈ ਆਨਲਾਈਨ ਮੰਗਾ ਲੈ।
ਥਣਾ ਥੁਣਾ ਦੀ ਓਕੇ ਹੈ।
ਲੈ
ਠੀਕ ਹੈ। ਤੇ ਕਿੰਨੇ ਕ ਪੈਸੇ ਇਹਦੇ ਫਿਰ?
ਫੋਨ ਤੇ ਹੀ ਕਰ ਲਾਂਗੇ ਇਹਦਾ ਵੀ ਜਾਇਜ਼ ਹੀ ਹੋਊ।
ਓਕੇ ਜੀ। ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ। ਨੰਬਰ ਬੋਲੋ ਜੀ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਵੀ ਨਿਹਾਲ ਸਿੰਘ ਵਾਲੇ ਤੇ ਨਾਂ ਸੋਨੂੰ ਬਈ।
ਤੇ ਤਹਿਸੀਲ? ਨਾਮ ਵੀਰੇ ਸੋਨੂੰ, ਬਾਕੀ ਦਾ ਵੀਰ ਭੈਣ ਜਾਣਦੇ ਹੀ ਆ ਸਭ। ਤੇ ਪੰਜੇ ਤੁਹਾਨੂੰ ਦਿਖਾਤੀਆਂ ਜੀ। ਬਾਕੀ ਆ ਸਾਰੇ ਵੀਰਾਂ ਦਾ ਚੈਨਲ ਨੂੰ ਪਿਆਰ ਦੇਣ ਲਈ, ਐਂਡ ਤਾਈਂ ਵੀਡੀਓ ਨੂੰ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।